ਅੱਜ ਅਸੀਂ ਸੀਪੀ ਸਾਹਿਬ ਕੋਲ ਆਏ ਹਾਂ ਇੱਥੇ ਤੇ ਉਹਨਾਂ ਕੋਲ ਇੱਕ ਦਰਖਾਸਤ ਦਿੱਤੀ ਹੈ ਕਪਿਲ ਸ਼ਰਮਾ, ਜੋ ਕਿ comedian ਹੈ, ਉਹਦੇ ਖਿਲਾਫ। ਉਹ ਸੋਨੀ ਟੀਵੀ ਤੇ ਮੈਨੂੰ ਕਿਸੇ ਨੇ ਬਾਈਟ ਭੇਜੀ ਤੇ ਜਿਸ ਵਿੱਚ ਉਸ ਕਪਿਲ ਸ਼ਰਮਾ ਨੇ ਉਸ ਬੰਦੇ ਦਾ ਮਜ਼ਾਕ ਉਡਾਇਆ ਜਿਸ ਬੰਦੇ ਦੀ ਬਹੁਤ ਵੱਡੀ ਦੇਣ ਸਾਡੇ ਪੰਜਾਬੀ ਭਰਾਵਾਂ ਨੂੰ, ਖਾਸ ਕਰ ਗੋਬਿੰਦ ਸਿੰਘ ਜੀ ਦੇ ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ ਉਹਨਾਂ ਦੀ ਹੋਇਆ, ਕਿਉਂਕਿ ਜਦੋਂ ਉਹਨਾਂ ਵਾਸਤੇ ਜ਼ਮੀਨ ਖਰੀਦਣੀ ਸੀ ਤਾਂ ਉਸ ਟਾਈਮ ਤੇ ਉਹ ਟੋਡਰਮਲ ਜੀ ਨੇ ਆਪਣੀ ਪੂਰੀ ਸੰਪਤੀ ਉਹ ਲਾ ਕੇ ਉਹ ਜ਼ਮੀਨ ਖਰੀਦੀ ਸੀ। ਇਹ ਸਾਰਿਆਂ ਨੂੰ, ਪੰਜਾਬੀ ਭਰਾਵਾਂ ਨੂੰ ਵੀ ਪਤਾ ਤੇ ਬਹੁਤ ਵੱਡੀ ਦੇਣ ਹੈਗੀ ਹੈ। ਤੇ ਅੱਜ ਉਹ ਟੀਵੀ ਦੇ ਉੱਥੇ ਸ਼ੋਅ 'ਚ ਉਹਨਾਂ ਬਾਰੇ ਇੰਨੀ ਗੰਦੀ ਸ਼ਬਦੀ ਬੋਲੇ, ਤੁਸੀਂ ਦੇਖੋਗੇ, ਉਹ ਤਾਂ ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਜਿਸ ਤਰੀਕੇ ਉਹਨਾਂ ਨੇ ਮਜ਼ਾਕ ਉਡਾਇਆ। ਠੀਕ ਹੈ, ਤੂੰ comedian ਹੈ, ਲੋਕਾਂ ਦਾ ਐਂਟਰਟੇਨਮੈਂਟ ਕਰਦਾ, ਪਰ ਇੱਕ ਜਿਹੜੇ ਹੈ ਇੱਕ ਰਿਸਪੈਕਟੇਬਲ, ਜਿਨ੍ਹਾਂ ਦਾ ਕੁਝ ਵਜੂਦ ਹੈ, ਕੁਝ ਦੇਣ ਹੈ ਪੂਰੇ ਭਾਰਤ ਨੂੰ ਔਰ ਇੱਕ ਸਮਾਜ ਨੂੰ ਦੇਣ ਹੈ, ਉਹਦੇ ਬਾਰੇ ਗਲਤ ਸ਼ਬਦੀ ਬੋਲਣਾ ਇਹ ਕੋਈ ਸ਼ੋਭਾ ਨਹੀਂ ਦਿੰਦਾ। ਅਸੀਂ ਸਾਰੇ ਗੁੰਦਰ ਸੂਦ, ਸਾਰੇ ਐਡਵੋਕੇਟਸ, ਧਾਰੀਵਾਲ ਸਾਹਿਬ ਨੇ, ਹੋਰ ਨੇ, ਸਾਰੇ ਅਸੀਂ ਇਕੱਠੇ ਹੋਏ ਹਾਂ ਤੇ ਅਸੀਂ ਉਹਨਾਂ ਦੇ ਖਿਲਾਫ ਕੰਪਲੇਂਟ ਦਿੱਤੀ ਹੈ। As soon as possible Sony TV ਤੇ ਤੇ ਕਪਿਲ ਸ਼ਰਮਾ ਤੇ ਕੇਸ ਰਜਿਸਟਰ ਕੀਤਾ ਜਾਵੇ ਔਰ ਨਹੀਂ ਤਾਂ ਜਿੱਥੇ ਉਹਨਾਂ ਦੇ ਸਾਹਿਬਜ਼ਾਦਿਆਂ ਦੀ ਸੰਸਕਾਰ ਹੋਇਆ ਸੀਗਾ, ਉਹ ਜਗ੍ਹਾ ਖਰੀਦੀ, ਉੱਥੇ ਆ ਕੇ ਨੱਕ ਰਗੜੇ ਤੇ ਦੋਨੋਂ ਆ ਕੇ ਉੱਥੇ ਮਾਫੀ ਮੰਗਣ, ਨਹੀਂ ਤਾਂ ਅਸੀਂ ਉਹਨਾਂ ਤੇ ਪੂਰਾ ਅਸੀਂ ਦਾਅਵਾ ਠੋਕਾਂਗੇ।
ਅੱਜ ਅਸੀਂ ਸੀਪੀ ਸਾਹਿਬ ਨੂੰ ਮਿਲੇ ਸੀਗੇ। ਇੱਕ ਟੀਵੀ ਦੇ ਉੱਤੇ, ਸੋਨੀ ਟੀਵੀ ਦੇ ਉੱਤੇ ਇੱਕ ਸ਼ੋਅ ਆਇਆ comedian ਕਪਿਲ ਸ਼ਰਮਾ ਜੀ ਦਾ। ਉਹਨਾਂ ਨੇ ਇੱਕ ਬੜਾ ਭੱਦਾ ਮਜ਼ਾਕ ਸਿੱਖ ਕੌਮ ਬਾਰੇ, ਜਿਹੜੇ ਉਸ ਵੇਲੇ ਦੀ ਮਹਾਨ ਸ਼ਖਸੀਅਤਾਂ ਸੀਗੀਆਂ, ਦੀਵਾਨ ਟੋਡਰਮਲ ਜੀਆਂ ਵਰਗੀਆਂ, ਉਹਨਾਂ ਦਾ ਇੱਕ ਬੜਾ ਭੱਦਾ ਮਜ਼ਾਕ ਉਡਾਇਆ ਗਿਆ, ਬੜੇ ਭੱਦੇ ਤਰੀਕੇ ਨਾਲ ਉਹਨਾਂ ਨੂੰ ਸੰਬੋਧਿਤ ਕੀਤਾ ਗਿਆ, ਜਿਹਦੀ ਮੈਂ ਆਪਣੇ ਵੱਲੋਂ, ਆਪਣੇ ਵਕੀਲ ਭਾਈਚਾਰੇ ਵੱਲੋਂ, ਸੂਦ ਜੀ ਵੱਲੋਂ ਸਖਤ ਸ਼ਬਦਾਂ ਵਿੱਚ ਉਹਨਾਂ ਦੀ ਨਿਖੇਧੀ ਕਰਦਾ, ਕੰਡੈਮ ਕਰਦਾ। ਇੱਦਾਂ ਦਾ ਭੱਦਾ ਮਜ਼ਾਕ ਉਸ ਸ਼ਖਸੀਅਤ ਦੇ ਬਾਰੇ ਕਰਨਾ ਜਿਨ੍ਹਾਂ ਨੇ ਉਸ ਵੇਲੇ ਤਕਰੀਬਨ 1.5 ਕੁਇੰਟਲ ਸੋਨਾ ਮੋਹਰਾਂ ਖੜ੍ਹੀਆਂ ਕਰਕੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਬਾਅਦ ਦੇ ਵਿੱਚੋਂ ਜਿਸ ਵੇਲੇ ਸੰਸਕਾਰ ਕਰਨ ਲਈ ਸਰਕਾਰ ਬਿਲਕੁਲ ਖਿਲਾਫ ਸੀ ਮੌਕੇ ਦੀ ਅਤੇ ਉਹ ਜਗ੍ਹਾ ਨਹੀਂ ਸੀ ਮਿਲ ਰਹੀ, ਮੋਹਰਾਂ ਖੜ੍ਹੀਆਂ ਕਰਕੇ 1.5 ਕੁਇੰਟਲ ਤੋਂ ਉੱਤੇ ਸੋਨਾ ਦੇ ਕੇ ਉਹਨਾਂ ਨੇ ਉਹ ਜਗ੍ਹਾ ਪ੍ਰਾਪਤ ਕੀਤੀ, ਉਹ ਉੱਥੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਸਿੱਖ ਕੌਮ ਲਈ ਨਹੀਂ, ਉਹ ਸਾਰੀ ਦੁਨੀਆ ਲਈ, ਸਾਰੀ ਮਾਨਵਤਾ ਲਈ, ਪੂਰੇ ਸਮਾਜ ਲਈ ਉਹ ਇੱਕ ਅਦਭੁਤ ਦੇਣ ਸੀ ਉਹ ਦੀਵਾਨ ਟੋਡਰਮਲ ਜੀ ਦੀ, ਜਿਹਨੂੰ ਕਦੇ ਵੀ ਰਹਿੰਦੀ ਦੁਨੀਆ ਤੱਕ ਭੁਲਾਇਆ ਨਹੀਂ ਜਾ ਸਕਦਾ। ਉਹ ਜੀ ਸ਼ਖਸੀਅਤ ਦਾ ਮਜ਼ਾਕ ਉਡਾਉਣਾ ਇੱਕ comedian ਦੁਆਰਾ, ਇਹ ਬੜਾ ਮੰਦਭਾਗਾ। ਮੈਂ ਆਪਣੇ ਭਾਈਚਾਰੇ ਨੂੰ, ਵਕੀਲ ਭਾਈਚਾਰੇ ਨੂੰ, ਸਿੱਖ ਸਮਾਜ ਨੂੰ, ਜੈਨ ਸਮਾਜ ਨੂੰ ਇਹ ਵੀ ਬੇਨਤੀ ਕਰਦਾ ਕਿ ਜੈਨ ਸਮਾਜ ਵੀ ਅੱਗੇ ਆਵੇ ਕਿ ਉਹਨਾਂ ਦੇ ਕਹੇ ਕਹੇ ਸ਼ਬਦਾਂ ਦੇ ਉੱਤੇ ਜਾ ਕੇ ਉਹ ਵੀ ਕੋਈ ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲੈਣ। ਅਸੀਂ ਤਾਂ ਆਪਣੇ ਲੈਵਲ 'ਤੇ ਜੋ ਹੋ ਸਕਦਾ ਜ਼ਰੂਰ ਕਰਾਂਗੇ। ਸੀਪੀ ਸਾਹਿਬ ਨੂੰ ਮਿਲੇ ਆ, ਸਾਨੂੰ ਉਹਨਾਂ ਅਸ਼ੋਰੈਂਸ ਦਵਾਈ ਹੈ। ਉਹ ਸਾਡੀ ਮੈਮੋਰੰਡਮ 'ਤੇ ਡੀਸੀਪੀ ਸਾਹਿਬ ਨੂੰ ਉਹਨਾਂ ਨੇ ਇਨਕੁਆਇਰੀ ਮਾਰਕ ਕੀਤੀ ਹੈ ਔਰ ਕਹਿੰਦੇ ਬਹੁਤ ਛੇਤੀ ਜਲਦੀ ਤੋਂ ਜਲਦੀ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ। ਆਪਦੇ ਮਾਧਿਅਮ ਰਾਹੀਂ ਮੈਂ ਆਪ ਨੂੰ ਅਪੀਲ ਕਰਨਾ ਚਾਹੁੰਦਾ ਸਾਰੇ ਸਮਾਜ ਨੂੰ ਕਿ ਉਹਦੇ ਖਿਲਾਫ, ਇਹੋ ਜਿਹੇ ਬੰਦਿਆਂ ਦੇ ਖਿਲਾਫ, ਇਹੋ ਜਿਹੇ comedian ਦੇ ਖਿਲਾਫ ਰਲ ਕੇ ਹੰਭਲਾ ਮਾਰਨ ਦੀ ਲੋੜ ਹੈ, ਤਾਂ ਕਿ ਅੱਗੇ ਨੂੰ ਕੋਈ ਹਿੰਮਤ ਨਾ ਕਰੇ।